ਕਮੇਟੀ ਨੇ ਹੱਥ ਖੜੇ ਕਰਤੇ, ਈਓ ਸਾਹਿਬ ਨੇ ਵੀ ਹੱਥ ਖੜੇ ਕਰਤੇ ਵੀ ਸਾਥੋਂ ਇਹ ਪਾਣੀ ਨਹੀਂ ਨਿਕਲਦਾ।
ਜਿਹੋ ਜਿਹੀ ਸੋਚ ਹੁੰਦੀ ਆ, ਬੰਦਾ ਉਹੀ ਅਕਸਰ ਆਪਦਾ ਰਸਤਾ ਦੱਸ ਜਾਂਦਾ।
ਕਿਉਂਕਿ ਇਹ ਦੋ ਛੱਪੜ ਨੇ, ਦੋ ਛੱਪੜਾਂ ਦੇ ਦੋ ਇਹ ਜਿਹੜੇ ਧਿਰਾਂ ਬਣੀਆਂ ਹੋਈਆਂ ਨੇ, ਉਹਨਾਂ ਦਾ ਇੱਕ ਦੂਜੇ ਨਾਲ ਕੋਈ ਹੈਗਾ, ਇਸ ਕਰਕੇ ਉਹਦੇ ਵਿੱਚ ਆਫੀਸਰ ਨੂੰ ਵਿੱਚ ਨਾ ਲੈ ਆਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਬੀਤੇ ਦਿਨੀ ਨਗਰ ਪੰਚਾਇਤ ਭੀਖੀ 'ਚ ਹੋਇਆ ਸੀ ਹੰਗਾਮਾ। ਵੱਖ-ਵੱਖ ਪਾਰਟੀਆਂ ਦੇ ਲੋਕਾਂ ਵੱਲੋਂ ਲਾਏ ਗਏ ਸੀ ਗੰਭੀਰ ਆਰੋਪ। ਮੁੱਦਾ ਸੀ ਬੇਮੌਸਮੀ ਬਰਸਾਤ ਕਾਰਨ ਭੀਖੀ ਦੇ ਵੱਖ-ਵੱਖ ਵਾਰਡਾਂ 'ਚ ਖੜੇ ਪਾਣੀ ਦੀ ਨਿਕਾਸੀ ਕਰਨ 'ਚ ਹੋ ਰਹੀ ਸੀ ਦੇਰੀ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਬੀਤੇ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਸੀ, ਜਿਸ ਤੇ ਨਗਰ ਪੰਚਾਇਤ ਭੀਖੀ ਦੇ ਪ੍ਰਧਾਨ ਅਤੇ ਈਓ ਸਾਹਿਬ ਤੇ ਜਿਹੜੇ ਗੰਭੀਰ ਆਰੋਪ ਲਗਾਏ ਗਏ ਸਨ। ਸ਼ਹਿਰ ਨਿਵਾਸੀਆਂ ਦਾ ਕਹਿਣਾ ਸੀਗਾ ਕਿ ਭੀਖੀ ਦੇ ਵੱਖ-ਵੱਖ ਵਾਰਡਾਂ 'ਚ ਭਰੇ ਪਾਣੀ ਨੂੰ ਕੱਢਣ ਵਾਸਤੇ ਜਿਹੜੀ ਦੇਰੀ ਹੋ ਰਹੀ ਹੈ, ਜਿਹੜੇ ਬਰਮੇ ਲਗਾਏ ਗਏ ਨੇ, ਕੁਝ ਸਿਆਸੀ ਆਗੂਆਂ ਦੇ ਕਹਿਣ ਤੇ ਜਿਹੜੀ ਉਹ ਬਰਮੇ ਬੰਦ ਕੀਤੇ ਗਏ ਨੇ। ਇਸ ਤੋਂ ਭੜਕੇ ਲੋਕਾਂ ਨੇ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਤੇ ਆ ਕੇ ਲਾਈਵ ਹੋ ਕੇ ਨਗਰ ਪੰਚਾਇਤ ਭੀਖੀ 'ਚ ਇਕੱਠੇ ਹੋਣ ਦੀ ਜਿਹੜੀ ਸੂਚਨਾ ਦਿੱਤੀ ਸੀ। ਬਾਅਦ ਦੇ ਵਿੱਚ ਜਿਹੜਾ ਮਾਮਲਾ ਇੰਨਾ ਵੱਧ ਗਿਆ, ਉਦੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਆ ਕੇ ਜਿਹੜਾ ਇਹ ਮਾਮਲਾ ਕੰਟਰੋਲ ਕੀਤਾ। ਅੱਜ GallBaat Tv ਨੇ ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਇਸ ਖਬਰ ਦੀ ਜਿਹੜੀ ਜਾਂਚ ਕੀਤੀ, ਇਸ ਦੇ ਵਿੱਚ ਸਾਰੇ ਪੱਖ ਰੱਖੇ ਗਏ ਨੇ। ਨਗਰ ਪੰਚਾਇਤ ਭੀਖੀ ਦੇ ਪ੍ਰਧਾਨ ਸਾਹਿਬ ਅਤੇ ਈਓ ਨਗਰ ਪੰਚਾਇਤ ਭੀਖੀ ਅਤੇ ਜਿਹੜੇ ਆਮ ਵਸਨੀਕ ਲੋਕ ਨੇ, ਉਹਨਾਂ ਦਾ ਵੀ ਜਿਹੜਾ ਪੱਖ ਰੱਖਿਆ ਗਿਆ ਹੈਗਾ। ਸਰ, ਕੀ ਨਾਮ ਹੈ?
ਮੈਂ ਜੀ ਕੁਲਦੀਪ ਸਿੰਘ ਧਾਲੀਵਾਲ, ਈਓ ਨਗਰ ਪੰਚਾਇਤ ਭੀਖੀ।
ਸਰ, ਬੇਮੌਸਮੀ ਬਰਸਾਤ ਹੋਈ ਹੈ, ਸਾਰੇ ਨਹੀਂ ਕਿਸੇ ਦੇ, ਪਰ ਜਿਹੜਾ ਜਨਜੀਵਨ ਹੈ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਨਗਰ ਪੰਚਾਇਤ ਭੀਖੀ ਵੱਲੋਂ ਜਿਹੜੇ ਕੀ ਕੀ ਅ, ਆਪਾਂ ਕਹਿ ਸਕਦੇ ਹਾਂ ਕਿ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਨਗਰ ਪੰਚਾਇਤ ਵੱਲੋਂ ਆਪਦੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ ਨੇ, ਜਿਹੜੇ ਕਿ ਜਿੱਥੇ ਵੀ ਕਿਤੇ ਪਾਣੀ ਦਾ ਛੱਪੜਾਂ ਦੀ ਬਲੋਕੇਜ ਆ, ਪਾਣੀ ਜ਼ਿਆਦਾ ਖੜਾ, ਉਹਨਾਂ ਨੂੰ ਅਸੀਂ ਉੱਥੇ ਬਰਮੇ ਲਗਾਏ ਹੋਏ ਨੇ। ਜਿਹੜਾ ਸਾਡਾ ਐਸ ਟੀ ਪੀ ਬਣਿਆ ਹੈ, ਉੱਥੇ ਅਸੀਂ ਮੋਟਰਾਂ ਵੀ ਲਾਈਆਂ ਹੋਈਆਂ ਨੇ ਆਪਣੀ ਨਗਰ ਪੰਚਾਇਤ ਵੱਲੋਂ ਅਤੇ ਸੀਵਰੇਜ ਦੀਆਂ ਮੋਟਰਾਂ ਵੀ ਚੱਲ ਰਹੀਆਂ ਨੇ। ਬਟ ਜਿਹੜੀ ਹੁਣ ਬਾਰਿਸ਼ ਹੋ ਰਹੀ ਹੈ, ਆਪਾਂ ਜਿਹੜੇ ਕਹਿੰਦੇ ਨੇ ਵੀ ਇੱਕ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਜਿਹੜੀਆਂ ਬਰਸਾਤਾਂ ਹੋਈਆਂ ਨੇ ਐਤਕੀ, ਜੋ ਕਿ ਆਪਣੇ ਪਹੁੰਚ ਤੋਂ ਬਾਹਰ ਹੋਈਆਂ ਨੇ, ਇਸ ਕਰਕੇ ਜ਼ਿਆਦਾ ਉਹਦੇ ਕਾਰਨ ਵੀ ਇਹ ਪਾਣੀ ਦੀ ਨਿਕਾਸੀ ਨਹੀਂ ਹੋ ਸਕੀ। ਜੇ ਛੋ ਥੋੜ੍ਹੀਆਂ ਬਰਸਾਤਾਂ ਹੁੰਦੀਆਂ ਤਾਂ ਮੈਂ ਕਹਿ ਸਕਦਾ ਕਿ ਇੱਥੇ ਇੰਨੀ ਜ਼ਿਆਦਾ ਨਹੀਂ ਹੋਣਾ ਸੀ ਬਲੋਕ। ਇਸ ਕਰਕੇ ਨਗਰ ਪੰਚਾਇਤ ਵੱਲੋਂ ਆਪਣੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ, ਬਰਮੇ ਲੱਗੇ ਹੋਏ ਨੇ ਅਤੇ ਅਸੀਂ ਇਹਨੂੰ ਥੋੜ੍ਹੇ ਦਿਨਾਂ ਦੇ ਵਿੱਚ, ਜੇ ਬਾਰਿਸ਼ ਨਾ ਹੋਈ ਤਾਂ ਦੋ ਦਿਨ ਤਿੰਨ ਦਿਨਾਂ ਵਿੱਚ ਇਹਨੂੰ ਸਾਰਾ ਅਸੀਂ ਕਲੀਅਰ ਕਰ ਦਾਂਗੇ।
ਸਰ, ਕਾਫੀ ਕੱਲ੍ਹ ਵੀਡੀਓ ਵਾਇਰਲ ਹੋਈਆਂ ਨੇ ਜਿਹਦੇ ਵਿੱਚ ਤੁਹਾਡੇ ਤੇ ਆਰੋਪ ਲਗਾਏ ਗਏ ਨੇ ਕਿ ਈਓ ਸਾਹਿਬ ਵੱਲੋਂ ਜਿਹੜੇ ਬਰਮੇ ਬੰਦ ਕਰਾਏ ਗਏ ਨੇ, ਉਹ ਕੀ ਕਾਰਨ ਬਣਿਆ ਸਰ?
ਦੇਖੋ, ਆਰੋਪ ਜਿਹੜੇ ਦੇਖੋ ਲੋਕਾਂ ਦੇ ਹੁੰਦੇ ਨੇ, ਉਹ ਕਈ ਵਾਰ ਪੋਲੀਟੀਕਲ ਇਸ਼ੂ ਵੀ ਹੋ ਸਕਦੇ ਨੇ। ਬਟ ਮੈਂ ਇਹ ਜਿਹੜੇ ਦੇਖੋ, ਮੈਂ ਕੋਈ ਉਹਦੇ ਨੁਕਸਾਨ ਨਹੀਂ ਸੋਚਿਆ ਸੀ। ਅਸੀਂ ਸਿਰਫ ਲੱਗੇ ਹੋਏ ਹਾਂ ਦਿਨ ਰਾਤ। ਤੁਸੀਂ ਚਾਹੇ ਗਰਾਊਂਡ ਲੈਵਲ 'ਤੇ ਜਾ ਕੇ ਦੇਖ ਲਓ, ਸਾਡੇ ਬਰਮੇ ਲੱਗੇ ਹੋਏ ਨੇ, ਕਿਉਂਕਿ ਇਹ ਦੋ ਛੱਪੜ ਨੇ, ਦੋ ਛੱਪੜਾਂ ਦੇ ਦੋ ਇਹ ਜਿਹੜੇ ਧਿਰਾਂ ਬਣੀਆਂ ਹੋਈਆਂ ਨੇ, ਉਹਨਾਂ ਦਾ ਇੱਕ ਦੂਜੇ ਨਾਲ ਕੋਈ ਹੈਗਾ, ਇਸ ਕਰਕੇ ਉਹਦੇ ਵਿੱਚ ਆਫੀਸਰ ਨੂੰ ਵਿੱਚ ਨਾ ਲੈ ਆਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਰ, ਜਿਹੜੇ ਛੱਪੜਾਂ ਦੇ ਵਿੱਚ ਜਿਹੜਾ ਥਾਂ ਸੀ ਉਹ ਕਾਫੀ ਜਿਹੜਾ ਰੋਕਿਆ ਗਿਆ ਲੋਕਾਂ ਵੱਲੋਂ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹੂੰ ਹੂੰ ਦੇਖੋ, ਮੇਰੇ ਹਲੇ ਧਿਆਨ ਦੇ ਵਿੱਚ ਨਹੀਂ ਹੈਗਾ ਵੀ ਕਿੰਨਾ ਏਰੀਆ ਇਹ ਮੈਂ ਇਹਦੇ ਉੱਤੇ ਜਿਹੜੀ ਇਨਕਰੋਚਮੈਂਟ ਹੋਈ ਹੋਈ ਹੈ ਜਾਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ, ਜਿਹੜੀ ਮੈਂ ਆਪਣੀ ਬ੍ਰਾਂਚ ਤੋਂ ਇਹ ਸਾਰਾ ਰਿਕਾਰਡ ਮੰਗਵਾ ਕੇ, ਠੀਕ ਹੈ, ਦੇਖਾਂਗਾ। ਜੇ ਕੋਈ ਇਹੋ ਜਿਹੀ ਗੱਲ ਹੈਗੀ ਹੈ ਤਾਂ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਲੋਕਾਂ ਨੂੰ ਬਚਾਉਣਾ। ਇਸ ਕਰਕੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਨਜਾਇਜ਼ ਕਬਜ਼ੇ ਹੁਣ ਵੀ ਤੁਸੀਂ ਅੱਗੇ ਜੇ ਕਰੋਗੇ ਤਾਂ ਉਹ 'ਤੇ ਸਖਤ ਕਾਰਵਾਈ। ਸਾਡਾ ਪ੍ਰਸ਼ਾਸਨ ਵਾਲੇ ਡੀ ਸੀ ਸਾਹਿਬ, ਸਾਡੇ ਐਮ ਐਲ ਏ ਸਾਹਿਬ ਸਾਨੂੰ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਲੋਕਾਂ ਦਾ ਜਿਹੜੇ ਮਸਲੇ ਨੂੰ ਸੋਲਵ ਕਰੋ। ਅਸੀਂ ਕਰ ਵੀ ਰਹੇ ਹਾਂ, ਸਾਡੀ ਟੀਮ ਵੀ ਲੱਗੀ ਹੋਈ ਹੈ, ਸਾਡੇ ਸਾਡੇ ਇੰਪਲਾਈ ਵੀ ਲੱਗੇ ਹੋਏ ਨੇ, ਸਾਡੀ ਜਿਹੜੀ ਐਮ ਸੀ ਸਾਹਿਬਾਨ ਵੀ ਲੱਗੇ ਹੋਏ ਨੇ, ਕੋਈ ਘਰੇ ਨਹੀਂ ਬੈਠਦਾ ਹੈਗਾ ਜੀ।
ਕੀ ਨਾਮ ਹੈ ਸਰ?
ਸੁਖਪ੍ਰੀਤ ਕੌਰ, ਨਗਰ ਪੰਚਾਇਤ ਭੀਖੀ ਪ੍ਰਧਾਨ ਦੇ ਘਰਾਂ ਨੂੰ ਬੋਲਦਾ।
ਅੱਛਾ ਪ੍ਰਧਾਨ ਜੀ, ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇਗੀਆਂ ਵੀ ਪਾਣੀ ਨੂੰ ਲੈ ਕੇ, ਦੂਜੇ ਪਾਸੇ ਨਗਰ ਪੰਚਾਇਤ ਕ- ਜਿਹੜੀ ਭਿੱਖੀ ਆ ਉਹ ਵੀ ਆਪਣੇ ਜਿਹੜੇ ਯਤਨ ਕਰੀ ਜਾਂਦੇ, ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਇਹ ਪ੍ਰੋਸੀਜਰ ਬਣਾਇਆ ਸੀ ਵੀ ਆਪਾਂ ਪੈਂਤੀ ਦਾ ਆਰਡਰ ਲਾ ਕੇ ਪਾਣੀ ਨੂੰ ਬਾਹਰ ਲੈ ਕੇ ਜਾਈਏ ਜੀ।
ਓਕੇ।
ਉਹ ਕੁਛ ਕਾਰਨਾਂ ਕਰਕੇ ਜੀ, ਮੰਨ ਲਓ ਆਪਾਂ ਇੱਥੋਂ ਟੈਂਡਰ ਐਸਡੀਐਮ ਨੇ ਭੇਜਤੇ ਜੀ, ਉਹ ਪਾਸ ਮੰਨ ਲਓ ਆਪਣੇ ਟੈਂਡਰ ਪਾਸ ਨਹੀਂ ਹੋਏ।
ਹੂੰ ਅੱਛਾ। ਓਕੇ।
ਉਹ ਮਤੇ ਆਪਣੇ ਪਾਸ ਵੀ ਪੈਂਡਿੰਗ ਨੇ ਜੀ। ਅਸੀਂ ਉਦੋਂ ਬਾਅਦ ਸੀਵਰੇਜ ਦਾ ਬੁਰਾ ਬੁਰਾ ਹਾਲ ਹੋਣ ਕਾਰਨ ਮੁਲਾਜ਼ਮ ਹੜਤਾਲ 'ਤੇ ਬੈਠੇ ਰਹੇ।
ਹੂੰ। ਅੱਛਾ ਜੀ।
ਤਕਰੀਬਨ ਇਹਨਾਂ ਨੂੰ ਡੇਢ ਮਹੀਨਾ ਹੋ ਗਿਆ, ਸ਼ਹਿਰ ਦਾ ਬੁਰਾ ਹਾਲ ਹੋ ਗਿਆ ਸੀ। ਅਸੀਂ ਓਪਨ ਆਪਦੇ ਸਾਧਨ ਕਰ ਕਰ ਪ੍ਰਾਈਵੇਟ ਲਿਫਾਫੇ ਜਿਵੇਂ ਵੀ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਜੀ।
ਹੂੰ ਓਕੇ।
ਗੱਲ ਕਰ ਕਾਰਨ ਇਹ ਆ ਕੁਦਰਤ ਦੀ ਕਰੋਪੀ, ਬਾਰ-ਬਾਰ ਮੀਂਹ ਬਾਰਿਸ਼ ਹੋਣ ਨਾਲ ਜਿਹੜੇ ਆਪਣੇ ਆਰਜੀ ਜਿਵੇਂ ਲਿਫਾਫਾ ਧਰ ਲੈਂਦੇ ਆ ਜਾਂ ਕੋਈ ਪਾਈਪ ਪਾਉਣੇ ਆ, ਓਪਨ ਧਰੇ ਕਰਕੇ ਆਵਾਜਾਈ ਵੱਧ ਹੋਣ ਦੇ ਨਾਲ ਉਹ ਕਿਤੇ ਟੁੱਟ ਗਿਆ, ਕਿਤੇ ਖੜ੍ਹ ਗਿਆ, ਜਿਵੇਂ ਧਰਤੀ ਦੇ ਅੰਦਰ ਗਰਾਊਂਡ ਹੁੰਦਾ ਹੈ।
ਹੂੰ ਹੂੰ। ਹੂੰ ਹੂੰ ਹੂੰ। ਹੂੰ। ਲੋਕ ਸਹਿਯੋਗ ਨਹੀਂ ਦੇ ਰਹੇ ਮੰਨ ਲਓ।
ਸਹਿਯੋਗ ਵੀ ਦਿੰਦੇ ਨੇ ਜੀ ਕੁਛ ਅਨਸਰ, ਕੁਛ ਅਨਸਰ ਹੁੰਦੇ ਆ ਜਿਹੜੇ ਮੰਨ ਲਓ ਪੰਜ ਚਾਰ ਪਰਸੈਂਟ ਉਹ ਸਹਿਯੋਗ ਨਹੀਂ ਦਿੰਦੇ, ਰਾਤ ਬਰਾਤੇ ਤੋੜ ਵੀ ਦਿੰਦੇ ਆ ਜੀ।
ਓਕੇ। ਹੂੰ ਹੂੰ
ਆਪਣਾ ਉਹ ਜਦੋਂ ਲੇ ਹੋ ਜਾਂਦਾ ਚਾਰ ਪੰਜ ਕੰਮ ਘ- ਘੰਟੇ ਕੰਮ ਖੜ੍ਹ ਜਾਂਦਾ ਜੀ।
ਓਕੇ।
ਜੇ ਤਾਂ ਅੰਡਰਗਰਾਊਂਡ ਇਹ ਪਾਈਪਾਂ ਪਹਿਲਾਂ ਆਪਣੀਆਂ ਪ੍ਰਪੋਜ਼ਲ ਪਾਸ ਹੋ ਜਾਂਦੀ ਤਾਂ ਭੀਖੀ ਨੂੰ ਇਹ ਦਿੱਕਤ ਨਹੀਂ ਆਉਂਦੀ ਸੀ।
ਓਕੇ।
ਇਹ ਆਪਾਂ ਟੋਭਿਆਂ ਦਾ ਮਤਾ ਵੀ ਪਾਇਆ ਹੋਇਆ ਜੀ, ਜਦੋਂ ਪਾਸ ਹੋ ਕੇ ਆ ਗਏ ਆਪਣਾ ਅਠੱਤੀ ਕੁ ਲੱਖ ਰੁਪਏ ਦਾ ਇਹ ਦੋਨੇ ਟੋਭਿਆਂ ਦਾ ਉਹ ਬਣਿਆ ਹੋਇਆ ਜੀ।
ਹੂੰ ਹੂੰ ਓਕੇ।
ਉਹ ਗਾਰ ਕਢਾ ਕੇ ਆਉਣ ਵਾਲੇ ਟਾਈਮ ਦੇ ਵਿੱਚ ਜੀ ਆਪਣੇ ਭੀਖੀ ਨੂੰ ਇਹ ਦਿੱਕਤ ਨਹੀਂ ਆਊਗੀ ਜੀ ਕੋਈ।
ਹੂੰ। ਹੂੰ ਵਿਰੋਧੀ ਪਾਰਟੀ ਵੱਲੋਂ ਜਿਹੜਾ ਨਿਸ਼ਾਨਾ ਸਾਧਿਆ ਜਾ ਰਿਹਾ ਜੀ ਕਿ ਇਹ ਕਹਿ ਰਹੇ ਵੀ ਮਸਾਂ ਵਾਰੀ ਆਈ ਹੈ, ਇਸ ਤਰ੍ਹਾਂ ਹੀ ਕਰਾਂਗੇ, ਇਹ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੀ? ਵੀਡੀਓ ਵਾਇਰਲ ਹੋ ਰਹੀਆਂ ਨੇ।
ਇਹ ਜੀ ਆਪਦੇ ਆਪ ਬਣਾਈ ਜਾਂਦੇ, ਲੋਕਾਂ ਨੂੰ ਪਤਾ ਹੀ ਹੈ। ਜਦ ਕਿ ਪੰਜ ਚਾਰ ਬੰਦੇ ਤਾਂ ਕਿਹੜੇ ਇਹ ਕਹਿ ਰਹੇ ਨੇ, ਮੰਨ ਲਓ ਸਾਨੂੰ ਹੋ ਗਏ ਹੁਣ ਨੌ ਦਸ ਮਹੀਨੇ, ਕਮੇਟੀ 'ਚ ਹੀ ਤਿੰਨ ਚਾਰ ਵਾਰੀ ਆਏ ਹੋਣੇ ਜੀ।
ਹੂੰ ਠੀਕ ਹੈ ਜੀ।
ਅਸੀਂ ਜਿਹੜੇ ਵੀ ਹੁਣ ਇਹ ਤੋਂ ਪਹਿਲਾਂ ਪ੍ਰੋਸੀਡਿੰਗਾਂ ਨੇ ਸਾਡੀਆਂ ਚੈੱਕ ਕਰ ਲਓ, ਜਿਵੇਂ ਤੇਰਾਂ ਵਾਰਡਾਂ ਦੇ ਸਾਂਝੇ ਕੰਮ ਪਾਏ ਆ ਜੀ ਅਸੀਂ, ਕੋਈ ਪ੍ਰੋਸੀਡਿੰਗ ਦੇ ਵਿੱਚ ਮਤਭੇਦ ਵਾਲੀ ਗੱਲ ਨਹੀਂ।
ਠੀਕ ਹੈ। ਹੂੰ ਠੀਕ ਹੈ। ਠੀਕ।
ਸਾਡੇ ਐਮ ਐਲ ਏ ਸਾਹਿਬ ਦੇ ਫੰਡ ਚੋਂ ਪੈਸੇ ਆਏ ਆ
ਹੂੰ।
ਹੂੰ ਹੂੰ
ਤੇਰਾਂ ਵਾਰਡਾਂ ਨੂੰ ਪੰਜ ਪੰਜ ਲੱਖ ਰੁਪਏ ਦੇ ਹਿਸਾਬ ਨਾਲ, ਉਹ ਵੀ ਅਸੀਂ ਪੈਂਹਠ ਨਾ ਉਹ ਤਾਂ ਸੱਤਰ ਆ ਜੀ, ਕੋਈ ਇੱਕ ਸਾਂਝਾ ਕੰਮ ਆ, ਬਾਕੀ ਪੰਜ ਪੰਜ ਲੱਖ ਵੰਡ ਕੇ ਵਾਰਡਾਂ ਦਾ ਪਾਇਆ ਹੋਇਆ ਜੀ।
ਪੈਂਹਠ ਕੁ ਲੱਖ ਰੁਪਏ ਮੰਨ ਲਓ। ਠੀਕ ਹੈ। ਓਕੇ। ਪ੍ਰਧਾਨ ਜੀ, ਇੱਕ ਹੋਰ ਵੀਡੀਓ ਵਾਇਰਲ ਹੋਈ ਸੀ, ਤੁਹਾਡੀ ਪਾਰਟੀ ਦਾ ਹੀ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਹੈ, ਉਹ ਮੰਨ ਲਓ ਤੁਹਾਡੀ ਸਰਕਾਰ ਦੇ ਖਿਲਾਫ, ਤੁਹਾਡੇ ਖਿਲਾਫ ਜਿਹੜਾ ਬੋਲ ਰਿਹਾ। ਮੰਨ ਲਓ ਵਿਰੋਧੀਆਂ ਨੇ ਤਾਂ ਨਿਸ਼ਾਨੇ ਸਾਧਣੇ ਨੇ, ਤੁਹਾਡੇ ਆਪਣੇ ਵੀ ਜਿਹੜੇ ਤੁਹਾਡੇ ਆਪਾਂ ਕਿਸੇ ਦੇ ਵਿਰੋਧ 'ਚ ਹੋਏ ਪਏ ਨੇ, ਕੀ ਕਹੋਗੇ?
ਜਿਹੜੇ ਆਪ ਬਹਾਦਰ ਸਿੰਘ ਜੀ, ਇਹ ਜੀ ਅਣਜਾਣ ਨੇ, ਇਹਨਾਂ ਨੂੰ ਹਜੇ ਪਤਾ ਨਹੀਂ।
ਹਾਂਜੀ।
ਇਹਨਾਂ ਦੇ ਖੇਤ ਵੀ ਮੰਨ ਲਓ ਜੀ ਖੇਤ ਇਹਨਾਂ ਖੇਤ ਡੁੱਬ ਗਏ ਸੀ, ਉਧਰ ਪ੍ਰਧਾਨ ਹੋਏ ਹੋਏ ਨੇ।
ਹੂੰ ਹੂੰ
ਅਸੀਂ ਚੌਵੀ ਤਰੀਕ ਦੇ ਜੀ ਸ਼ਹਿਰ ਆਪਣਾ ਗਵਾਹ ਗੱਲ ਵਾਲੇ ਸਾਰੇ ਮੰਨ ਲਓ ਜ਼ਿਮੀਂਦਾਰ ਆਪਣੇ ਨਾਲ ਨੇ ਜੀ, ਅਸੀਂ ਤਨਦੇਹੀ ਨਾਲ ਕੰਮ ਕਰ ਰਹੇ ਹਾਂ।
ਹੂੰ ਹੂੰ
ਉਹ ਕਹਿਣਾ ਵੀ ਮੈਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਸੀ ਵੀ ਬਰਮਾ ਖੜਿਆ, ਇੱਕ ਬਰਮਾ ਦਾ ਆਪਣਾ ਸਾਧਨ ਚੱਲ ਰਿਹਾ ਜੀ।
ਓਕੇ। ਹੂੰ
ਨਹੀਂ ਅਸੀਂ ਹੁਣ ਉਹਨਾਂ ਨੂੰ ਆਖਿਆ ਜੀ ਸਵੇਰੇ ਬੁਲਾ ਕੇ ਵੀ ਸਾਤੋਂ ਦਿਹਾੜੀ ਲੈਣੀ ਆ, ਬਰਮਾ ਲੈਣਾ, ਪਾਈਪ ਲੈਣੇ ਆ, ਸਾਡੀ ਹੈਲਪ ਕਰੋ ਵੀ ਆਪਾਂ ਚਲਵਾ ਦਿੰਦੇ ਆ।
ਹੂੰ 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 ਓਕੇ।
ਉਹ ਕਹਿੰਦੇ ਵੀ ਸੀਵਰੇਜ ਬੰਦ। ਮੈਂ ਕਿਹਾ ਇਹ ਤਾਂ ਸਾਨੂੰ ਵੀ ਸਮੱਸਿਆ ਦਾ ਪਤਾ ਜੀ, ਮੇਨ ਸਮੱਸਿਆ ਸੀਵਰੇਜ ਦੇ ਮੁਲਾਜ਼ਮ ਸਟ੍ਰਾਈਕ 'ਤੇ ਬੈਠਣ ਹੋਣ ਕਾਰਨ ਹੋਈ ਹੈ ਜੀ ਸ਼ਹਿਰ ਦੀ।
ਹੂੰ ਓਕੇ। ਓਕੇ। ਪ੍ਰਧਾਨ ਜੀ, ਕੀ ਕਹੋਗੇ ਜਿਹੜੇ ਵਿਰੋਧੀ ਪਾਰਟੀ ਦੇ ਨੇ ਕਾਫੀ ਅਹ, ਤੰਜ ਕੱਸ ਰਹੇ ਨੇ?
ਅਸੀਂ ਇਹਨਾਂ ਤੋਂ ਕਿਹੜੇ ਆਪਣੇ ਵਿਰੋਧ, ਅਸੀਂ ਤਾਂ ਵਿਰੋਧੀ ਵੀ ਨਹੀਂ ਮੰਨਦੇ ਜੀ।
ਓਕੇ।
ਜਿਹੋ ਜਿਹੀ ਸੋਚ ਹੁੰਦੀ ਆ ਬੰਦਾ ਉਹੀ ਜਿਹੀ ਅਕਸਰ ਆਪਦਾ ਰੱਥ ਦੱਸ ਜਾਂਦਾ।
ਹੂੰ
ਅਸੀਂ ਇਹਨਾਂ ਤੋਂ ਇਹ ਚੀਜ਼ ਦੀ ਚਾਹ ਚਾਹਨਾ ਕਰਦੇ ਹਾਂ ਵੀ ਜਿਵੇਂ ਹੁਣ ਚੌਵੀ ਤਰੀਕ ਤੋਂ ਬਾਰਸਾਂ 'ਚ ਤੁਰੇ ਫਿਰਦੇ ਹਾਂ ਅਸੀਂ, ਆਪਣੇ ਭੀਖੀ ਦੇ ਤਕਰੀਬਨ ਦੋ ਸੌ ਘਰ ਡਿੱਗ ਪਿਆ ਹੋਊਗਾ।
ਹੂੰ ਹੂੰ ਓਕੇ।
ਇਹ ਸਵੇਰੇ ਅਸੀਂ ਛੇ ਵਜੇ ਉੱਠ ਕੇ ਗਿਆਰਾਂ ਵਜੇ ਘਰੇ ਜਾਂਦੇ ਹਾਂ ਜੀ, ਮੇਰੀ ਟੀਮ ਸਾਰੀ।
ਠੀਕ ਹੈ ਜੀ। ਹੂੰ
ਅਤੇ ਪਰ ਤਕਰੀਬਨ ਇਹ ਜਿਹੜੇ ਪੰਜ ਚਾਰ ਕਹਿੰਦੇ ਨੇ ਵੀ ਸਾਡੇ ਨਾਲ ਮਤਭੇਦ ਆ ਜਾਂ ਕੁਛ ਵੀ ਆ, ਇਹ ਵੀ ਵੋਟ ਬੈਂਕ ਦਾ ਰਾਜ ਕਰਦੇ ਆ।
ਹੂੰ
ਪਰ ਇਹਨਾਂ ਨੂੰ ਮੈਂ ਚਾਹੁ ਪੁੱਛਣਾ ਚਾਹੁੰਦਾ ਵੀ ਕਿਸੇ ਦਾ ਘਰ 'ਤੇ ਤੇੜ ਆ ਗਈ ਜਾਂ ਕਿਸੇ ਦਾ ਘਰ ਢਹਿ ਗਿਆ, ਵੀ ਅਸੀਂ ਜਿਵੇਂ ਪਾਣੀ 'ਚ ਉਲਝੇ ਹੋਏ ਆ, ਇਹ ਉਹੋ ਜਿਹੇ ਕੰਮ ਕਰ ਲੈਣ,
ਹੂੰ ਹੂੰ ਓਕੇ। ਮੰਨ ਲਓ ਉਹਨਾਂ ਘਰਾਂ ਦਾ ਜਾਇਜ਼ਾ
ਉਹਨਾਂ ਦਾ ਘਰਾਂ ਦਾ ਜਾਇਜ਼ਾ ਕਰ ਲੈਣ, ਪਟਵਾਰੀ ਸਾਹਿਬ ਨੂੰ ਨਾਲ ਲੈ ਲੈਣ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਲੈਣ, ਪਰ ਇਹਨਾਂ 'ਚ ਹਿੰਮਤ ਤਾਂ ਹੈ ਨਹੀਂ।
ਓਕੇ। ਮੰਨ ਲਓ ਵੀ ਜਿਹੜੀ ਇਸ ਟਾਈਮ 'ਚ ਰਾਜਨੀਤੀ ਚਾਹੀਦੀ ਨਹੀਂ, ਤੁਸੀਂ ਤੁਹਾਡਾ ਕਹਿਣ ਦਾ ਮਤਲਬ ਹੈ?
ਸਾਡਾ ਇਹ ਹਾਂਜੀ ਇਹ ਰਾਜਨੀਤੀ ਨਹੀਂ ਚਾਹੀਦੀ ਆਪਣੇ 'ਤੇ, ਹੁਣ ਸੰਕਟ ਦੀ ਘੜੀ ਹੈ, ਆਪਾਂ ਨੂੰ ਸਾਂਝੇ ਇਕੱਠੇ ਹੋ ਕੇ ਵਿਚਰਨਾ ਚਾਹੀਦਾ, ਪਰ ਲੋਕਾਂ ਦੀ ਜਿੰਨੀ ਵੀ ਹੈਲਪ ਹੋ ਜੇ ਉਨੀ ਥੋੜ੍ਹੀ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਖੜੇ ਹਾਂ ਨਗਰ ਪੰਚਾਇਤ ਭੀਖੀ ਦੇ ਦਫ਼ਤਰ 'ਚ। ਸਾਰੇ ਵਾਰਡ ਵਾਸੀ ਗਾਂਹ ਕਰ ਦਿਓ। ਇੱਕ, ਦੋ, ਚਾਰ, ਪੰਜ, ਬਾਰਾਂ। ਅਸੀਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਗੁਰਦੁਆਰੇ ਰੋਡ ਉੱਪਰ ਪਾਣੀ ਖੜਾ ਹੈਗਾ, ਉਸ ਦਾ ਹੱਲ ਕਰਾਉਣਾ ਹੈ, ਤਾਂ ਆ ਜਾਓ ਕਮੇਟੀ ਦੇ ਵਿੱਚ ਆ ਜਾਓ। ਕਮੇਟੀ ਨੇ ਹੱਥ ਖੜੇ ਕਰਤੇ, ਈਓ ਸਾਹਿਬ ਨੇ ਵੀ ਹੱਥ ਖੜੇ ਕਰਤੇ ਵੀ ਸਾਥੋਂ ਇਹ ਪਾਣੀ ਨਹੀਂ ਨਿਕਲਦਾ। ਇੱਕ ਬਰਮਾ ਚਲਾਇਆ ਸੀ, ਜਿਹੜਾ ਸ਼ਿਵਦਵਾਲੇ ਕੋਲੇ ਬਰਮਾ ਚਲਾਇਆ ਸੀ, ਉਹ ਵੀ ਇਹਨਾਂ ਨੇ ਬੰਦ ਕਰਤਾ।
ਸੋ ਜਿੰਨੇ ਵੀ ਭੀਖੀ ਦੇ ਹਮਦਰਦੀ ਨੇ, ਗੁਰਦੁਆਰਾ ਰੋਡ ਤੇ ਮੰਦਿਰ, ਗੁਰਦੁਆਰੇ, ਜਿੰਨੀਆਂ ਵੀ ਸੰਸਥਾਵਾਂ ਨੇ ਜਿਹੜੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਸਾਡੇ ਨਾਲ ਖੜਾ, ਤੁਹਾਡੇ ਨਾਲ ਖੜਾਂਗੇ ਜੇ ਕੋਈ ਗੱਲਬਾਤ ਹੋਈ, ਸੋ ਅਸੀਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਆ ਜਾਓ, ਨਗਰ ਪੰਚਾਇਤ ਭੀਖੀ ਦੇ ਦਫ਼ਤਰ ਵਿੱਚ ਆਓ, ਸਾਡੀ ਮਦਦ ਕਰੋ। ਅੱਜ ਅਸੀਂ ਤਾਂ ਡੁੱਬੇ ਪਏ ਆਂ ਯਾਰ।